maharaja sher singh ਨੇ harmandir Sahib ਦੇ ਅਦੁੱਤੀ ਸਤਿਕਾਰ ਵਿੱਚ harmandir Sahib ਦੇ ਹੈੱਡ ਗ੍ਰੰਥੀ ਨੂੰ ਖੁੱਲ੍ਹਾ ਅਖਤਿਆਰ ਦਿੱਤਾ ਹੋਇਆ ਸੀ ਕਿ ਉਸ ਨੂੰ ਇਹ ਹੱਕ ਹਾਸਲ ਹੈ ਕਿ ਉਹ ਮਹਾਰਾਜੇ ਤੋਂ ਜਦੋਂ ਚਾਹੇ ਦੋ ਗੱਲਾਂ ਮਨਵਾ ਸਕਦਾ ਹੈ ਅਤੇ ਮਹਾਰਾਜੇ ਨੂੰ harmandir Sahib ਦੇ ਸਤਿਕਾਰ ਵਿੱਚ ਇਹਨਾਂ ਨੂੰ ਮੰਨਣ ਵਿੱਚ ਹਮੇਸ਼ਾ ਬਹੁਤ ਖੁਸ਼ੀ ਹੀ ਹੋਵੇਗੀ। ਇਤਿਹਾਸ ਗਵਾਹ ਹੈ ਕਿ harmandir Sahib ਦੇ ਇੱਕ ਗ੍ਰੰਥੀ ਨੇ ਇੱਕ ਵਾਰੀ ਮਹਾਰਾਜੇ ਪਾਸੋਂ ਦੋ ਗੱਲਾਂ ਮਨਵਾਈਆਂ ਵੀ। ਇੱਕ ਗੱਲ ਤਾਂ ਉਸ ਗ੍ਰੰਥੀ ਨੇ ਇਹ ਮਨਵਾਈ ਕਿ ਲਹਿਣਾ ਸਿੰਘ ਸੰਧਾਂਵਾਲੀਆ ਨੂੰ ਛੱਡ ਦਿੱਤਾ ਜਾਵੇ ਅਤੇ ਦੂਜੀ ਗੱਲ ਇਹ ਕਿ ਅਤਰ ਸਿੰਘ ਅਤੇ ਅਜੀਤ ਸਿੰਘ ਜੋ ਅੰਗਰੇਜ਼ੀ ਇਲਾਕੇ ਵਿੱਚ ਗਏ ਹੋਏ ਸਨ, ਉਹਨਾਂ ਨੂੰ ਵਾਪਸ ਬੁਲਾਉਣ ਦਾ ਹੁਕਮ ਦਿੱਤਾ ਜਾਵੇ। ਭਾਵੇਂ ਇਹਨਾਂ ਦੋਹਾਂ ਗੱਲਾਂ ਦਾ harmandir Sahib ਦੇ ਪ੍ਰਬੰਧ ਜਾਂ ਬਿਹਤਰੀ ਨਾਲ ਸਿੱਧਾ ਜਾਂ ਅਸਿੱਧਾ ਕੋਈ ਵੀ ਵਾਸਤਾ ਨਹੀਂ ਸੀ ਅਤੇ ਇਹ ਦੋਨੇ ਗੱਲਾਂ ਰਾਜਨੀਤੀ ਨਾਲ ਸੰਬੰਧਿਤ ਸਨ, ਫਿਰ ਵੀ maharaja sher singh ਨੇ ਦੋਨਾਂ ਗੱਲਾਂ ਨੂੰ ਪੂਰਾ ਕਰਨ ਲਈ ਫੌਰੀ ਹੁਕਮ ਜਾਰੀ ਕਰ ਦਿੱਤੇ। ਇਹ ਗੱਲ ਵੱਖਰੀ ਹੈ ਕਿ ਇਹਨਾਂ ਨੂੰ ਮੰਨਣ ਵਿੱਚ ਅੱਗੇ ਜਾ ਕੇ ਉਸ ਨੂੰ ਆਪਣੀ ਜਾਨ ਵੀ ਦੇਣੀ ਪਈ। ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ।